ਸਤਿ ਸ਼੍ਰੀ ਅਕਾਲ ਦੋਸਤੋ, ਫੇਸਬੁੱਕ ਪੇਜ ਚਲਾ ਰਹੇ ਹੋ, ਹੈਕ ਹੋ ਰਹੇ ਨੇ, ਬਹੁਤ ਵੱਡੀ ਜਾਣਕਾਰੀ। ਜੇ ਤੁਹਾਡਾ ਪੇਜ ਹੈਕ ਹੋਇਆ ਉਹਦਾ ਕੀ ਹੱਲ ਹੈ, ਜੇ ਤੁਸੀਂ ਫੇਸਬੁੱਕ ਪੇਜ ਵਰਤ ਰਹੇ ਹੋ ਉਹ ਹੈਕ ਨਾ ਹੋਵੇ ਉਹਦੇ ਲਈ ਕੀ ਹੱਲ ਹੈ, ਕੀ ਤੁਹਾਨੂੰ ਕਰਨਾ ਪਏਗਾ ਕਿ ਤੁਹਾਡਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪੇਜ ਹੈਕ ਨਾ ਹੋਵੇ। ਇਹ ਜਾਣਕਾਰੀ ਮੈਂ ਤਾਂ ਤੁਹਾਨੂੰ ਦੇ ਰਿਹਾ ਕਿਉਂਕਿ ਮੇਰਾ ਪੇਜ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਲਿਖਾ ਦਿਖਾ ਰਿਹਾ, ਗਿਆਰਾਂ ਹਜ਼ਾਰ ਫਾਲੋਅਰ ਦਾ ਪੇਜ ਸੀ, ਉਹ ਹੈਕ ਹੋ ਗਿਆ ਪਰਸੋਂ ਚੌਥੇ। ਪੰਜਾਬੀ ਦੇ ਵਿੱਚ ਪਹਿਲੀ ਵੀਡੀਓ ਹੈ, ਮੈਨੂੰ ਲੱਗਦਾ ਜਿੱਥੇ ਤੱਕ ਮੇਰੀ ਜਾਣਕਾਰੀ ਹੈ, ਪੰਜਾਬ ਪੰਜਾਬ ਵਾਲੇ ਵੀਰਾਂ ਲਈ ਸਪੈਸ਼ਲ ਬਣਾ ਰਿਹਾ, ਜਿਹੜੇ ਵੀਰ ਫੇਸਬੁੱਕ ਪੇਜ ਦੇ ਉੱਪਰ ਗੱਲਬਾਤ ਕਰਦੇ ਨੇ, ਆਪਣੀ ਫੇਸਬੁੱਕ ਪੇਜ ਦੇ ਉੱਪਰ ਆਪਣਾ ਬਿਜ਼ਨਸ ਕਰਦੇ ਨੇ। ਇਹ ਸਾਡੀਆਂ ਡਿਜੀਟਲ ਦੁਕਾਨਾਂ ਨੇ। ਸਿੱਧੇ ਤੌਰ ਤੇ ਜੇ ਮੈਂ ਸਪਸ਼ਟ ਤੌਰ ਤੇ ਗੱਲ ਕਹਾਂ, ਤੁਸੀਂ ਮਿਹਨਤ ਕਰਕੇ ਆਪਣਾ ਬਿਜ਼ਨਸ ਸੈੱਟ ਕਰ ਰਹੇ ਹੋ ਤੇ ਕੋਈ ਹੈਕਰ ਆਉਂਦਾ ਹੈ ਜਿਹੜੇ ਤੁਹਾਡੀ ਉਹ ਕਮਾਈ ਦੀ ਲੁੱਟ ਕਰਕੇ ਤੁਰਦਾ ਬਣਦਾ। ਇਸ ਵੀਡੀਓ ਸੰਬੰਧੀ ਮੈਂ ਤੁਹਾਨੂੰ ਜਾਣਕਾਰੀ ਦੇਵਾਂਗਾ, ਕੁਝ ਹਦਾਇਤਾਂ ਦੱਸੂੰਗਾ ਜਿਹੜੀਆਂ ਤੁਹਾਡੇ ਕੰਮ ਆਉਣਗੀਆਂ। ਵੀਡੀਓ ਸਕਿਪ ਨਾ ਕਰਿਓ। ਤਿੰਨ ਤੋਂ ਚਾਰ ਮਿੰਟ ਦੇ ਵਿੱਚ ਤੁਸੀਂ ਆਪਣੇ ਪੇਜ ਨੂੰ ਬਣਾ ਕੇ ਰੱਖ ਸਕਦੇ ਹੋ। ਤੁਸੀਂ ਆਪਣੇ ਪੇਜ ਦੀ ਸਿਕਿਉਰਿਟੀ ਗਾਰਡ ਆਪਣੇ ਪੇਜ ਦੇ ਖੁਦ ਬਣ ਜਾਓਗੇ। ਤੇ ਇਹ ਜਿਹੜੀਆਂ ਗੱਲਾਂ ਨੇ ਤੁਸੀਂ ਗੌਰ ਨਾਲ ਸੁਣਿਓ। ਪਹਿਲੀ ਗੱਲ ਇਹ ਹੈ ਕਿ ਜੇ ਤੁਹਾਨੂੰ ਈਮੇਲ ਦੇ ਉੱਪਰ ਕੋਈ ਵੀ ਲਿੰਕ ਆਉਂਦਾ ਹੈ ਵੀ ਤੁਹਾਨੂੰ ਇੰਨੇ ਡਾਲਰ ਦਿੱਤੇ ਜਾਣਗੇ ਇਹ ਐਡ ਪਾਉਣ ਵਾਸਤੇ, ਤੁਸੀਂ ਕਦੇ ਵੀ ਉਹ ਲਿੰਕ ਨਹੀਂ ਖੋਲਣਾ। ਦੂਜੀ ਗੱਲ, ਪੇਜ ਦੇ ਉੱਪਰ ਨੋਟੀਫਿਕੇਸ਼ਨ ਆਉਂਦਾ ਹੈ ਤੁਹਾਡੀ ਇਸ ਵੀਡੀਓ ਦੇ ਉੱਪਰ ਕਾਪੀਰਾਈਟ ਲੱਗਿਆ, ਤੁਹਾਡਾ ਇਸ ਇਹ ਪੇਜ ਰਿਸਕ ਹੈ, ਤੁਹਾਡਾ ਇਹ ਪੇਜ ਚਾਰ ਦਿਨਾਂ ਦੇ ਵਿੱਚ ਬੰਦ ਕਰ ਦਿੱਤਾ ਜਾਊਗਾ, ਤੁਹਾਡੀ ਇਹ ਜਿਹੜੀ ਐਡ ਆ ਇਹ ਅਸੀਂ ਦੁੱਗਣੀ ਕਰ ਦਾਂਗੇ। ਕੁਝ ਇਸ ਤਰੀਕੇ ਦੇ ਜਿਹੜੇ ਵੀ ਲਿੰਕ ਆਉਂਦੇ, ਕਹਿਣ ਦਾ ਮਤਲਬ ਨੋਟੀਫਿਕੇਸ਼ਨ ਦੇ ਉੱਪਰ ਫੇਸਬੁੱਕ ਵੱਲੋਂ ਜਿਹੜਾ ਵੀ ਲਿੰਕ ਆਉਂਦਾ ਤੁਸੀਂ ਉਹ ਖੋਲਣਾ ਨਹੀਂ ਮੇਰਾ ਵੀਰ। ਜੇ ਖੋਲੋਗੇ, ਜਿਹੜੀ ਗਲਤੀ ਮੈਂ ਕੀਤੀ ਹੈ, ਤੁਹਾਡੇ ਪੇਜ ਦਾ ਐਕਸੈਸ ਹੈਕਰ ਕੋਲੇ ਚਲਾ ਜਾਊਗਾ। ਜਦੋਂ ਮਿਹਨਤ ਕੀਤੀ ਹੁੰਦੀ ਹੈ, ਬੌਖਲਾਹਟ ਦੇ ਵਿੱਚ ਹੁੰਦੇ ਹੋ, ਕਿਉਂਕਿ ਇੱਕ ਇੱਕ ਫਾਲੋਅਰ ਬਹੁਤ ਮਿਹਨਤ ਨਾਲ, ਸ਼ਿੱਦਤ ਨਾਲ ਬੰਦੇ ਨੇ ਇਕੱਤਰ ਕੀਤਾ ਹੁੰਦਾ, ਕਾਫਲਾ ਬਣਦਾ। ਜਿਸ ਤਰੀਕੇ ਦੇ ਤੁਹਾਡਾ ਕੰਟੈਂਟ ਹੁੰਦਾ ਉਸ ਤਰੀਕੇ ਦਾ ਆਲਾ ਦੁਆਲਾ ਤੁਸੀਂ ਸਿਰਜ ਲੈਂਦੇ ਹੋ। ਤੁਸੀਂ ਜਦੋਂ ਪੇਜ ਤੁਹਾਡਾ ਚਲਾ ਜਾਂਦਾ ਹੈ ਉਸ ਵਕਤ ਲੁੱਟ ਨਾ ਹੋਵੇ ਤੁਹਾਡੀ। ਇਹ ਮੇਨ ਜਾਣਕਾਰੀ, ਇਹ ਮੇਨ ਇਸ ਵਿਸ਼ੇ ਦੇ ਉੱਪਰ ਵੀਡੀਓ ਹੈ ਤਾਂ ਕਿ ਤੁਹਾਡੀ ਲੁੱਟ ਨਾ ਹੋਵੇ। ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਬਹੁਤ ਸਾਰੇ ਯੂਟਿਊਬਰ ਐਸੇ ਬੈਠੇ ਨੇ ਜਿਹੜੇ ਤੁਹਾਨੂੰ ਲਿੰਕ ਦਿੰਦੇ ਨੇ, ਵੀਡੀਓਜ਼ ਆਉਂਦੀਆਂ ਨੇ ਕਿ ਅਸੀਂ ਤੁਹਾਡਾ ਪੇਜ ਰਿਕਵਰ ਕਰ ਦਾਂਗੇ। ਇੱਥੋਂ ਤੱਕ ਵੀ ਬੈਠੇ ਨੇ। ਇੱਕ ਬੰਦੇ ਦਾ ਮੈਂ ਨਾਂ ਲੈਣਾ ਚਾਹੂੰਗਾ, ਦਿੱਤੂ ਨਸ਼ੀਨ ਨਾਮ ਹੈ, ਵੈਸਟ ਬੰਗਾਲ ਦਾ, ਜਿਹੜਾ ਤੁਹਾਡੇ ਨਾਲ ਤੁਸੀਂ ਇਹ ਦੱਸਣਾ ਕਿ ਮੇਰਾ ਪੇਜ ਹੈਕ ਹੋ ਗਿਆ, ਤੁਹਾਡੇ ਨਾਲ ਇਸ ਵਿਸ਼ੇ ਤੇ ਗੱਲ ਕਰਨ ਦੇ ਪੰਜ ਸੌ ਰੁਪਏ ਲੈਂਦਾ। ਰਿਕਵਰ ਦੀ ਤਾਂ ਬਾਅਦ ਦੀ ਵੈਲਿਊ ਹੈ। ਪੰਜਾਬ ਦੇ ਵਿੱਚ ਹੋਰ ਬਹੁਤ ਸਾਰੇ ਸੱਜਣ ਬੈਠੇ ਨੇ ਜਿਹੜੇ ਤੁਹਾਡਾ ਪੇਜ ਰਿਕਵਰ ਕਰਨ ਦੇ ਤੁਹਾਡੇ ਤੋਂ ਪੈਸੇ ਮੰਗਣਗੇ। ਮੇਰਾ ਵੀਰ, ਇੱਕ ਕੋਸ਼ਿਸ਼ ਜ਼ਰੂਰ ਕਰਿਓ, ਆਪਣੇ ਫੇਸਬੁੱਕ ਪੇਜ ਦੇ ਜਿਹੜੀ ਆਪਣੀ ਲੌਗਇਨ ਪ੍ਰੋਫਾਈਲ ਆਈਡੀ ਹੈ ਉਹਦੇ ਤੋਂ ਹੈਲਪ ਸੈਂਟਰ ਤੇ ਜਾ ਕੇ ਰਿਪੋਰਟ ਕਰਨੀ ਹੈ ਤੁਸੀਂ। ਉਹਦੇ ਵਿੱਚ ਤੁਹਾਡੇ ਪੇਜ ਦਾ ਨਾਂ, ਉਹਦਾ ਯੂ ਆਰ ਐਲ, ਉਹਦੇ 'ਚ ਲੱਗੀ ਈਮੇਲ ਆਈਡੀ, ਉਹਦੇ 'ਚ ਲੱਗਿਆ ਕੰਟੈਕਟ ਨੰਬਰ ਤੇ ਆਪਣਾ ਕਦੋਂ ਤੁਹਾਡਾ ਪੇਜ ਹੈਕ ਹੋਇਆ, ਕਿਹੜਾ ਤੁਹਾਨੂੰ ਲਿੰਕ ਆਇਆ ਸੀ, ਸਾਰਾ ਉਹਦੇ ਅਟੈਚਮੈਂਟ ਪਾ ਕੇ ਤੁਸੀਂ ਇੱਕ ਵਾਰ ਸਬਮਿਟ ਕਰ ਦਿਓ।
ਕਾਹਲ ਨਹੀਂ ਕਰਨੀ। ਜਿਹੜੀ ਮੇਨ ਗੱਲ ਹੈ ਕਿ ਤੁਸੀਂ ਕਾਹਲੇ ਪੈ ਜਾਂਦੇ ਹੋ, ਜਿਹਦੇ ਕਰਕੇ ਤੁਹਾਨੂੰ ਲੁੱਟਿਆ ਜਾਂਦਾ। ਪੰਜ ਹਜ਼ਾਰ ਦੇ ਦਿਓ, ਸੱਤ ਹਜ਼ਾਰ ਦੇ ਦਿਓ, ਦਸ ਹਜ਼ਾਰ ਦੇ ਦਿਓ। ਕਾਹਲ ਨਾ ਕਰਿਓ। ਹੋ ਸਕਦਾ ਤੁਹਾਨੂੰ ਦਸ ਦਿਨ ਦਾ ਟਾਈਮ ਲੱਗ ਜੇ, ਹੋ ਸਕਦਾ ਵੀਹ ਦਿਨ ਦਾ ਲੱਗ ਜੇ, ਹੋ ਸਕਦਾ ਮਹੀਨੇ ਦਾ ਲੱਗ ਜੇ। ਫੇਸਬੁੱਕ ਟੀਮ ਤੁਹਾਨੂੰ ਉਸ ਰਿਪੋਰਟ ਦਾ ਰਿਪਲਾਈ ਕਰੂਗੀ। ਸਪੋਰਟ ਦੇ ਵਿੱਚ, ਹੈਲਪ ਸਪੋਰਟ ਦੇ ਵਿੱਚ ਜਾ ਕੇ ਇਨਬਾਕਸ ਦੇ ਵਿੱਚ ਜਦੋਂ ਤੁਸੀਂ ਕਲਿੱਕ ਕਰੋਗੇ, ਉੱਥੇ ਤੁਹਾਨੂੰ ਉਹਦਾ ਰਿਪਲਾਈ ਆ ਜਾਊਗਾ। ਜਿਹੜੇ ਫੇਸਬੁੱਕ ਪੇਜ ਚਲਾਉਂਦੇ ਨੇ, ਜ਼ਿਆਦਾ ਜਾਣਕਾਰੀ ਮੈਂ ਤਾਂ ਨਹੀਂ ਦੇ ਰਿਹਾ, ਉਹਨਾਂ ਸਾਰਿਆਂ ਨੂੰ ਪਤਾ ਵੀ ਕਿੱਥੇ ਰਿਪਲਾਈ ਆਉਂਦਾ। ਉੱਥੇ ਹੀ ਤੁਸੀਂ ਸਿੱਧੇ ਮਾਧਿਅਮ ਨਾਲ ਕੰਟੈਕਟ ਕਰਿਓ। ਤੇ ਜਿਨ੍ਹਾਂ ਨੂੰ ਬਿਲਕੁਲ ਨਹੀਂ ਜਾਣਕਾਰੀ, ਉਹ ਕਿਸੇ ਭਰੋਸੇਮੰਦ ਯੂਟਿਊਬਰ ਤੋਂ, ਭਰੋਸੇਮੰਦ ਜਿਹੜਾ ਇਹ ਬੰਦਾ ਪੇਜ ਹੈਕ ਕਰਨ ਤੋਂ ਬਚਾਉਣ ਦਾ ਕੰਮ ਕਰਦਾ, ਉਹਦੇ ਨਾਲ ਗੱਲ ਕਰਿਓ। ਪੈਸੇ ਦੀ ਲੁੱਟ ਨਾ ਕਰਾਇਓ ਮੇਰਾ ਵੀਰ। ਇਹੀ ਇਹ ਵੀਡੀਓ ਦਾ ਬਣਾਉਣ ਦਾ ਮਾਧਿਅਮ ਸੀਗਾ। ਤੇ ਵੱਡੀ ਗੱਲ ਇਹ ਹੈ ਕਿ ਜੇ ਤੁਸੀਂ ਇਸ ਤਰੀਕੇ ਦੇ ਨੋਟੀਫਿਕੇਸ਼ਨ ਖੋਲਦੇ ਹੀ ਨਹੀਂ ਤਾਂ ਤੁਹਾਡਾ ਪੇਜ ਬਚਿਆ ਰਹੂਗਾ। ਤੁਸੀਂ ਇਹ ਜਿਹੜਾ ਮਾੜਾ ਸਮਾਂ ਇਹਨਾਂ ਵੇਲਿਆਂ ਦੇ ਵਿੱਚ ਪੇਜਾਂ ਦੇ ਉੱਪਰ ਆਇਆ ਹੋਇਆ, ਉਹਦਾ ਉਹਦੇ ਤੋਂ ਬਚਾਅ ਕਰ ਸਕਦੇ ਹੋ। ਧੰਨਵਾਦ, ਮਿਹਰਬਾਨੀ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ।